ਸ੍ਰੀ ਗੁਰੂ ਅਮਰਦਾਸ ਜੀ ਦੀ ਪ੍ਰਸ਼ੰਸਾ ਸੁਣ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਰੋਜ਼ ਦਰਸ਼ਨ ਲਈ ਆਉਂਦੀਆਂ, ਪਰ ਗੁਰੂ ਅੰਗਦ ਦੇਵ ਜੀ ਦੇ ਛੋਟੇ ਪੁੱਤਰ Daatuji ਇਹ ਸਹਿਣ ਨਾ ਕਰ ਸਕੇ। ਇੱਕ ਦਿਨ ਉਹ ਕੁਝ ਬ੍ਰਾਹਮਣਾਂ ਨੂੰ ਲੈ ਕੇ ਗੋਇੰਦਵਾਲ ਆਏ। ਦੀਵਾਨ ਵਿੱਚ ਹਜ਼ਾਰਾਂ ਦਾ ਇਕੱਠ ਦੇਖ ਕੇ ਭਾਈ ਦਾਤੂ ਗੁੱਸੇ ਵਿੱਚ ਲਾਲ ਹੋ ਗਏ। ਉਹ ਘੋੜੇ ਤੋਂ ਉਤਰ ਗੁਰੂ ਜੀ ਕੋਲ ਗਏ। ਗੁਰੂ ਸਾਹਿਬ ਨੂੰ ਪੈਰ ਨਾਲ ਠੋਕਰ ਮਾਰ ਕੇ ਆਪ ਤਖਤ ਉੱਤੇ ਬੈਠ ਗਏ। ਗੁਰੂ ਅਮਰਦਾਸ ਜੀ ਨੇ ਭਾਈ ਦਾਤੂ ਵੱਲ ਦੇਖਿਆ ਤੇ ਪੁੱਛਣ ਲੱਗੇ ਕਿ ਮੇਰਾ ਸਰੀਰ ਤੇ ਸੇਵਾ ਕਰਦੇ ਕਰਦੇ ਹੱਡੀਆਂ ਹੀ ਹੋ ਗਿਆ ਹੈ, ਕਿਤੇ ਤੁਹਾਡੇ ਪੈਰ ਤੇ ਸੱਟ ਤਾਂ ਨਹੀਂ ਲੱਗੀ? ਪਰ ਭਾਈ ਦਾਤੂ ਨੂੰ ਇਸ ਗੱਲ ਦਾ ਕੋਈ ਪਛਤਾਵਾ ਨਹੀਂ ਸੀ। ਉਹ ਗੁਰੂ ਜੀ ਨੂੰ ਅਪਸ਼ਬਦ ਬੋਲੀ ਗਏ। ਗੁਰੂ ਸਾਹਿਬ ਜੀ ਚੁੱਪਚਾਪ ਆਪਣੇ ਚੁਬਾਰੇ ਵਿੱਚ ਚਲੇ ਗਏ ਤੇ ਹੌਲੀ-ਹੌਲੀ ਸਾਰੀ ਸੰਗਤਾਂ ਵੀ ਉੱਠ ਕੇ ਚਲੀਆਂ ਗਈਆਂ। ਗੁੱਸੇ ਵਿੱਚ ਭਾਈ ਦਾਤੂ ਸਾਰਾ ਚੜ੍ਹਾਵਾ ਪੋਟਲੀਆਂ ਵਿੱਚ ਪਾ ਕੇ ਖਡੂਰ ਸਾਹਿਬ ਵੱਲ ਨਿਕਲ ਗਏ। ਗੁਰੂ ਸਾਹਿਬ ਜੀ ਵੀ ਅਗਲੇ ਦਿਨ ਤੜਕੇ ਉੱਠ ਕੇ ਬਸਰਕੇ ਚਲੇ ਗਏ। ਭਾਈ ਦਾਤੂ ਜਦੋਂ ਗੁਰੂ ਘਰ ਦਾ ਚੜ੍ਹਾਵਾ ਲੈ ਕੇ ਜਾ ਰਹੇ ਸਨ ਤੇ ਰਸਤੇ ਵਿੱਚ ਡਾਕੂਆਂ ਨੇ ਉਹਨਾਂ ਦਾ ਸਾਰਾ ਸਮਾਨ ਲੁੱਟ ਲਿਆ ਤੇ ਭਾਈ ਦਾਤੂ ਦੇ ਉਸੇ ਲੱਤ ਦੀ ਹੱਡੀ ਵੀ ਟੁੱਟ ਗਈ ਜੋ ਉਹਨਾਂ ਨੇ ਗੁਰੂ ਸਾਹਿਬ ਤੇ ਚੁੱਕੀ ਸੀ।